ਕਿ 4 ਤਰੀਕ ਨੂੰ ਜਿਹੜੀ ਮੋਦੀ ਸਰਕਾਰ ਹੈ, ਉਹਦਾ ਤਾਂ ਭੋਗ ਪੈ ਗਿਆ ਸਮਝੋ।
4 ਜੂਨ ਨੂੰ ਮੋਦੀ ਸਰਕਾਰ ਸੱਤਾ 'ਚੋਂ ਬਾਹਰ ਹੋਵੇਗੀ ਅਤੇ Punjab ਤੋਂ ਜਿੱਤੇ ਹੋਏ ਉਮੀਦਵਾਰ ਗਠਜੋੜ ਸਰਕਾਰ 'ਚ ਮੰਤਰੀ ਬਣਨਗੇ, ਇਹ ਉਮੀਦ Fridkot ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ Karamjit Anmol ਨੇ ਜਤਾਈ ਹੈ। Karamjit Anmol Fridkot ਹਲਕੇ 'ਚ ਲੋਕਾਂ ਨੂੰ ਸੰਬੋਧਨ ਕਰ ਰਹੇ ਸਨ। ਇਸ ਦੌਰਾਨ ਉਹਨਾਂ ਦੇ ਕਈ ਸਾਥੀ ਕਲਾਕਾਰਾਂ ਨੇ ਵੀ ਆਪ ਉਮੀਦਵਾਰ ਲਈ ਵੋਟਾਂ ਮੰਗੀਆਂ।
ਸਮੀਕਰਨ ਜਿਹੜੇ ਆ ਰਹੇ ਨੇ ਕਿ 4 ਤਰੀਕ ਨੂੰ ਜਿਹੜੀ ਮੋਦੀ ਸਰਕਾਰ ਹੈ, ਉਹਦਾ ਤਾਂ ਭੋਗ ਪੈ ਗਿਆ ਸਮਝੋ। ਸੋ ਹੁਣ ਇੰਡੀਆ ਅਲਾਇੰਸ ਦੀ, ਇੰਡੀਆ ਗੱਠਜੋੜ ਦੀ ਸਰਕਾਰ ਬਣਨ ਵਾਲੀ ਹੈ, ਜਿਹਦੇ ਵਿੱਚ ਆਪਣੇ ਜਿੱਤੇ ਹੋਏ ਜਿਹੜੇ 13 MP ਹੋਣਗੇ, ਉਹਨਾਂ ਚੋਂ 3-4 ਮੰਤਰੀ ਵੀ ਬਣਨਗੇ। ਤਾਂ ਫਿਰ ਜੇ ਮੰਤਰੀ ਬਣੇ ਹੋਏ, ਆਪਣੇ ਮੰਤਰੀ ਹੋਏ ਸੈਂਟਰ ਦੇ ਵਿੱਚ ਵੀ, ਤਾਂ ਆਪਾਂ ਨੂੰ ਕਿਸੇ ਦੇ ਮੂਹਰੇ ਪੱਲਾ ਅੱਡਣ ਦੀ ਲੋੜ ਨਹੀਂ, ਕਿਸੇ ਮੂਹਰੇ ਹੱਥ ਅੱਡਣ ਦੀ ਲੋੜ ਨਹੀਂ, ਕਿਸੇ ਦਾ ਮੂੰਹ ਦੇਖਣ ਦੀ ਲੋੜ ਨਹੀਂ। ਜਿਹੜੇ ਮੰਤਰੀ ਸਾਹਿਬਾਨ ਹੋਣਗੇ, ਉਹ ਆਪ Punjab ਦੇ ਜਿਹੜੇ ਹੱਕ ਉੱਥੋਂ ਲੈ ਕੇ ਆਉਣਗੇ। ਜਿਹੜਾ ਸਾਡਾ 8000 ਕਰੋੜ RDF ਦਾ ਉਹਨਾਂ ਨੇ ਰੋਕਿਆ ਹੈ, ਉਹ ਵੀ ਲੈ ਕੇ ਆਵਾਂਗੇ। ਬਾਕੀ ਹੋਰ ਵੀ ਜਿੰਨੀਆਂ ਸੁੱਖ ਸਹੂਲਤਾਂ ਸੈਂਟਰ ਵੱਲੋਂ ਆ ਸਕਦੀਆਂ ਨੇ, ਉਹ ਲੈ ਕੇ ਆਵਾਂਗੇ।
ਬਾਈ Karamjit Anmol ਤੇ ਬਾਈ Karamjit Anmol ਦੀ ਸਪੋਰਟ ਤੇ ਆਏ ਆ ਤੇ ਬਾਈ ਸਾਡਾ ਭਰਾ ਬਾਈ Harbhan Shera, ਬਾਈ ਬਲਕਾਰ, ਬਾਈ ਜੋਨੀ ਸਾਡਾ ਭਰਾ ਨਾਲ, ਕਿਉਂਕਿ ਸਾਡਾ ਪਿੰਡ ਇੱਕ ਆ, ਸਾਡਾ ਸ਼ਹਿਰ ਇੱਕ ਆ, ਸਾਡਾ ਕਾਲਜ ਇੱਕ ਆ, ਪੜ੍ਹਾਈ ਇੱਕ ਤੇ ਬਾਈ ਦਾ ਤੇ ਮੇਰਾ ਪ੍ਰੋਫੈਸ਼ਨ ਇੱਕ ਆ। ਮੇਰਾ ਬਾਈ ਨਾਲ ਬਹੁਤ ਪਿਆਰ ਆ ਤੇ ਮੈਨੂੰ ਵੀ ਲੱਗਦਾ ਕਿ ਰਾਜਨੀਤੀ 'ਚ ਇਹੋ ਜਿਹੇ ਬੰਦੇ ਆਉਣੇ ਚਾਹੀਦੇ ਆ ਜਿਹੜੇ ਰੂਟਸ ਨਾਲ ਜੁੜੇ ਹੋਣ, ਥੱਲੋਂ ਲੈ ਕੇ ਉੱਤੇ ਤੱਕ ਚੀਜ਼ਾਂ ਨੂੰ ਸਮਝਦੇ ਹੋਣ, ਗੱਡੀਆਂ 'ਚ ਤੁਰੇ ਜਾਂਦੇ ਲੋਕਾਂ ਦੇ ਘਰ ਦੇਖ ਕੇ, ਆਲਾ ਦੁਆਲਾ ਵੇਖ ਕੇ ਲੋਕਾਂ ਦੀ ਪ੍ਰੋਬਲਮ ਸਮਝ ਸਕਦੇ ਹੋਣ, ਲੋਕਾਂ ਦੇ ਚਿਹਰੇ ਵੇਖ ਕੇ ਉਹਨਾਂ ਦੀ ਪ੍ਰੋਬਲਮ ਸਮਝ ਸਕਦੇ ਹੋਣ। ਇਹ ਨਹੀਂ ਹੈਗਾ ਕਿ ਲੋਕਾਂ ਨੂੰ ਜਾ ਕੇ ਚੰਡੀਗੜ੍ਹ MP ਨੂੰ ਲੱਭਣਾ ਪਵੇ ਕਿ ਅਸੀਂ ਕੰਮ ਦੱਸਣਾ ਹੈਗਾ, ਇੰਨੇ ਚਿਰ ਨੂੰ ਬੰਦਾ ਪਾਰ ਬੋਲ ਜਾਂਦਾ। ਸੋ ਲੋਕਾਂ ਦੀ ਗੱਲ ਕਰਦਾ ਬਾਈ Karamjit Anmol, ਚਾਹੇ ਉਹਦੇ ਕਿਰਦਾਰ ਚੱਕ ਲਓ ਫਿਲਮਾਂ ਦੇ ਵਿੱਚੋਂ, ਕਿਰਦਾਰ ਵੀ ਲੋਕਾਂ ਦੇ ਨਾਲ ਜੁੜੇ ਕਿਰਦਾਰ ਹੁੰਦੇ ਨੇ, ਉਹਦੇ ਕਿਰਦਾਰ ਨੂੰ ਲੋਕ ਇੰਜੋਏ ਕਰਦੇ ਨੇ, ਆਪਣਾ ਕਿਰਦਾਰ ਉਹਦੇ ਵਿੱਚੋਂ ਵੇਖਦੇ ਆ, ਸਮਝਦੇ ਆ। ਬੰਦੇ ਦਾ ਐਟੀਟਿਊਡ ਉਹਦੀ ਫੋਟੋ 'ਚ ਬੋਲ ਜਾਂਦਾ। ਜਦੋਂ ਆਪਾਂ ਕਿਸੇ ਦੀ ਫੋਟੋ ਵੇਖਦੇ ਆ ਨਾ, ਬੰਦਾ ਚੰਗਾ ਨਹੀਂ ਹੈ, ਵੀ ਬਾਈ ਕਰਮਜੀਤ ਦੀ ਫੋਟੋ ਦੇਖੋਗੇ ਤਾਂ ਤੁਹਾਨੂੰ ਔਰਾ ਚੰਗਾ ਲੱਗੂਗਾ ਕਿ ਨਹੀਂ ਯਾਰ ਬੰਦਾ ਚੰਗਾ। ਪਰ ਮੇਰੀ ਇੱਕ ਯਾਰੀ ਦੋਸਤੀ ਹੈਗੀ ਆ, ਮੇਰੇ ਨਾਲ ਹਰ ਪ੍ਰੋਬਲਮ 'ਚ ਖੜਨ ਵਾਲਾ, ਮੈਂ ਕੋਈ ਗੱਲ ਦਿਲ ਦੀ ਕਰਨੀ ਹੋਵੇ ਬਾਈ ਕੋਲ ਜਾ ਕੇ ਕਰ ਲਈ ਆ। ਜਦੋਂ ਤੁਹਾਡੀ ਜ਼ਿੰਦਗੀ ਨਾਲ ਇਹੋ ਜਿਹਾ ਜੁੜਿਆ ਇਨਸਾਨ ਕਿਸੇ ਸਿਆਸਤ ਦੇ ਵਿੱਚ ਹੋਵੇ ਜਾਂ ਕਿਸੇ ਜੰਗ ਦੇ ਵਿੱਚ ਹੋਵੇ ਜਾਂ ਪਿਆਰ 'ਚ ਹੋਵੇ, ਕਿਤੇ ਵੀ ਹੋਵੇ, ਉਹਦੇ ਨਾਲ ਤੁਹਾਨੂੰ ਜ਼ਰੂਰ ਜਾਣਾ ਚਾਹੀਦਾ। ਜਿਹੜਾ ਬੰਦਾ ਤੁਹਾਡੇ ਨਾਲ ਖੜੇ ਬੰਦੇ ਨਾਲ ਆਪ ਨਹੀਂ ਜਾ ਕੇ ਖੜਦਾ, ਉਹ ਹੋਰ ਕਿਸੇ ਨਾਲ ਕੀ ਖੜੂਗਾ? ਪਾਰਟੀਆਂ, ਰਾਜਨੀਤੀਆਂ ਆਪਣੀ ਜਗ੍ਹਾ ਤੇ, ਗੁੱਸੇ ਗਿਲੇ ਆਪਣੀ ਜਗ੍ਹਾ ਦੇ ਉੱਤੇ। ਸਾਡਾ ਸਮਾਜ ਯਾਰੀ ਦੋਸਤੀਆਂ ਤੇ ਰਿਸ਼ਤਿਆਂ ਤੇ ਚੱਲਦਾ ਹੈ। ਅਸੀਂ ਸੁਸਾਇਟੀ ਉਹਨਾਂ ਤੇ ਬਿਲਟ ਕੀਤੀ ਹੈ। ਤੁਹਾਡੇ ਰਿਸ਼ਤੇ ਜਿਹੜੇ ਚੰਗੇ ਹੁੰਦੇ ਨੇ, ਉਹ ਜਦੋਂ ਸਿਆਸਤ ਚ ਆਉਂਦੇ ਨੇ, ਕਿਤੇ ਵੀ ਆਉਂਦੇ ਨੇ, ਉਹਨਾਂ ਨੇ ਜਾ ਕੇ ਸਪੋਰਟ ਕਰਨੀ ਚਾਹੀਦੀ ਹੈ। ਤੇ ਮੈਂ ਆਪਣੇ ਫੈਨਸ ਨੂੰ ਵੀ, ਬਾਈ ਕਰਮਜੀਤ ਦੇ ਫੈਨਸ ਨੂੰ ਵੀ, ਵੈਸੇ ਵੀ ਲੋਕਾਂ ਨੂੰ, ਜ਼ਰੂਰਤਮੰਦ ਲੋਕ ਨੇ ਜਿਹੜੇ, ਉਹਨਾਂ ਨੂੰ ਕਹਿਣਾ ਬਾਈ ਕਰਮਜੀਤ ਬਾਈ ਨੂੰ ਇੱਕ ਵਾਰੀ ਤੁਸੀਂ ਮੌਕਾ ਦੇ ਕੇ ਦੇਖੋ, ਬਹੁਤ ਵਧੀਆ ਇਨਸਾਨ ਹੈ, ਬਹੁਤ ਚੰਗਾ ਇਨਸਾਨ ਹੈ, ਤੁਹਾਡੇ ਕੰਮ ਆਊਗਾ, ਤੁਹਾਡੇ ਲਈ ਖੜੂਗਾ।
ਇੰਨੀ ਮੁਹੱਬਤ, ਇੰਨਾ ਪਿਆਰ ਮੇਰੇ ਭਰਾ ਨੂੰ Karamjit Anmol ਨੂੰ, ਬਹੁਤ ਖੁਸ਼ੀ ਹੋ ਰਹੀ ਹੈ। ਔਰ ਪਹਿਲਾਂ ਆਪਾਂ ਸਿਆਸਤ ਨੂੰ ਦੇਖਦੇ ਸੀ ਇੱਕ ਬਿਜ਼ਨਸ, ਵੀ ਜੇ ਪੈਸਾ ਕਮਾਉਣਾ ਸਿਆਸਤ ਚ ਆ ਜਾਓ। ਪਹਿਲੀ ਵਾਰ ਇਦਾਂ ਹੋਇਆ 70 ਸਾਲਾਂ ਬਾਅਦ, 60-70 ਸਾਲਾਂ ਬਾਅਦ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ। Bhagwant Mann ਸਾਡਾ ਵੀਰ, ਮੇਰਾ ਵੱਡਾ ਵੀਰ, ਤੁਸੀਂ ਉਹਨਾਂ ਦੀ ਸਰਕਾਰ ਲੈ ਕੇ ਆਏ ਹੋ, 92 ਸੀਟਾਂ ਦਾ ਫਤਵਾ ਦਿੱਤਾ ਹੈ। ਸੋ ਹੁਣ ਇੱਕ ਗੁਜ਼ਾਰਿਸ਼ ਕਰ ਰਹੇ ਹਾਂ ਕਿ ਇਹ ਪਹਿਲੀ ਵਾਰ ਇਹ ਹੋਇਆ ਕਿ ਇਹ ਸਰਕਾਰ ਪੈਸੇ ਕਮਾਉਣ ਨਹੀਂ ਆਈ, ਪੈਸਾ ਕਮਾ ਚੁੱਕਿਆ, ਦੌਲਤ ਤੇ ਸ਼ੋਹਰਤ, Bhagwant Mann ਵਰਗੀ ਦੌਲਤ ਤੇ ਸ਼ੋਹਰਤ ਤੇ Karamjit Anmol ਵਰਗੀ ਦੌਲਤ ਤੇ ਸ਼ੋਹਰਤ ਬਹੁਤ ਘੱਟ ਆਰਟਿਸਟਾਂ ਕੋਲੇ ਆ। ਸਭ ਕੁਝ ਕਮਾ ਲਿਆ, ਬਟ ਇਸ ਵਾਰੀ ਇਹ ਹੋਇਆ ਕਿ ਇਸ ਵਾਰੀ ਕੰਮ ਹੋ ਰਹੇ ਆ, ਆਉਂਦੇ ਸਾਰ ਇੰਨੀਆਂ ਨੌਕਰੀਆਂ, ਬਿਜਲੀ ਫ੍ਰੀ, ਮਹੱਲਾ ਕਲੀਨਿਕ ਤੇ ਪਾਣੀ ਆ ਰਿਹਾ ਪਿੰਡਾਂ 'ਚ, ਕੱਸੀਆਂ 'ਚ, ਬਹੁਤ ਕੁਝ ਹੋ ਰਿਹਾ ਔਰ ਤੁਸੀਂ ਜ਼ਿਆਦਾ ਬੈਟਰ ਜਾਣਦੇ ਹੋ। ਤੇ ਹੁਣ ਕੀ ਹੈ, ਮੇਰੀ ਇੱਕ ਗੁਜ਼ਾਰਿਸ਼ ਇਹ ਹੈ ਕਿ Karamjit Anmol ਸਾਰੀ ਇੰਡਸਟਰੀ 'ਚ ਵੀ ਬਹੁਤ ਪਿਆਰ ਖੱਟਿਆ ਇਹਨੇ, ਬਹੁਤ ਹੀ ਪਿਆਰਾ ਹੈ, ਸੱਚਾ ਬੰਦਾ ਹੈ, ਸੱਚਾ ਤੇ ਸੁੱਚਾ ਹੈ, ਉੱਚਾ ਹੈ। ਸੋ ਪਲੀਜ਼ ਮੈਂ ਕਹੂੰਗਾ ਕਿ ਆਪਣਾ ਕੀਮਤੀ ਵੋਟ ਪਾਓ ਤੇ ਜਿਵੇਂ ਤੁਸੀਂ 92 ਸੀਟਾਂ ਦਿੱਤੀਆਂ, ਉਦਾਂ ਹੁਣ 13 ਸੀਟਾਂ 'ਚੋਂ ਇੱਕ ਸੀਟ ਇਹ ਆ Fridkot ਦੀ, Karamjit Anmol ਦੀ, ਮੇਰੇ ਭਰਾ ਦੀ, ਇਹਨੂੰ MP ਬਣਾ ਕੇ ਦਿੱਲੀ ਭੇਜੋ। ਸਾਰੇ ਮਸਲੇ ਹੱਲ ਹੋਣਗੇ। ਬਹੁਤ ਹਜੇ ਕੁਝ ਬਹੁਤ ਕੁਝ ਹੋਣਾ ਬਾਕੀ ਹੈ ਤੇ ਦਿੱਲੀ ਦਾ ਧੱਕਾ ਤਾਂ ਹੀ ਬੰਦ ਹੋ ਸਕਦਾ ਹੈ ਜੇ ਤੁਸੀਂ ਆਪਣੇ 13 ਦੇ 13 MP ਜਿਤਾ ਕੇ ਦਿੱਲੀ ਭੇਜਦੇ ਹੋ। ਸਾਡੇ ਹੱਕਾਂ ਦੀ ਗੱਲ, ਸਾਡੇ Punjab ਦੀ ਗੱਲ ਇਹੀ ਕਰ ਸਕਦੇ।